ਸਖਤ ਹੋਊਗੀ, ਆਪਦਾ ਨੋਟ ਕਰ ਲਓ। ਜੇਸੀਬੀ ਵਾਲੇ ਨੂੰ ਬੇਨਤੀ ਹੈ ਵੀਰੇ ਇੱਥੇ ਆ ਜਾਓ। ਇਹਦਾ ਟਾਈਮ ਆ ਜੀ ਦੋ ਬੱਤੀ ਪੈਂਹਠ, ਦੋ ਬੱਤੀ ਪੈਂਹਠ ਦਾ ਸਮਾਂ ਲੱਗਿਆ ਇਸ ਟਰੈਕਟਰ ਦਾ। ਮੇਰੇ ਵੀਰੋ, ਜਿੰਨੇ ਵੀ ਭਰਾ ਸਾਡੇ ਦੂਰੋਂ ਨੇੜੇ ਇਸ ਖੇਡ ਦੇ ਨਾਲ ਜੁੜੇ ਆ, ਜੱਗਿਆ ਕਾੜਾ ਹੋ ਜਾ ਕੰਮ ਥੋੜਾ ਜਿਹਾ। ਅੱਜ ਤੇਰੇ ਬੈਕ ਸਾਈਡ ਤੇ ਘਨੌਰ ਖੁਰਦ ਵਾਲੇ ਨਰਦੇਵ ਸਿੰਘ ਬੈਠਾ, ਉਹਨੇ ਉਹ ਕੋਈ ਸੋਨਾਲੀਕਾ ਨਾਲ ਲਵੇ, ਅੱਜ ਵੀ ਨਜ਼ਾਰਾ ਸੋਨਾਲੀਕਾ ਤੇ ਹਲਾਂਡ ਅੜ ਜਾਂਦੇ ਆ। ਅੜੀ ਹੋਵੇ ਜਿਵੇਂ ਚੀਨ ਵਾਲੀ ਕੰਧ ਬੱਲਿਆ, ਉਹ ਗੁੱਡੀ ਟਰਾਲੀ ਖਿੱਚਦੀ ਅੰਬਰਾਂ 'ਚ ਚੜ ਗਈ। ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ। ਬੱਲੇ ਬੱਲੇ ਬੱਲੇ, ਆਹ ਟਰੈਕਟਰ ਤੇ ਸਹਾਰਨ ਮਾਜਰੇ ਵਾਲਾ ਜੱਸਾ ਮਾਣ ਕਰਦਾ ਮੇਰੇ ਵੀਰੋ। ਇਹਦੇ ਤੇ ਜੇਡੀਐਲਸੀ ਗਰੁੱਪ ਵਾਲੇ ਸਾਰੇ ਵੀਰ ਮਾਣ ਕਰਦੇ ਨੇ, ਉਹ ਸਾਰੇ ਵੀਰ ਮਾਣ ਕਰਦੇ ਨੇ। ਜੱਗਿਆ ਭੈਣੀ ਬਾਘੇ ਵਾਲਾ ਜੌਂਡੀ ਵਾਲਾ ਆ ਰਿਹਾ।
ਆਓ ਮੁੰਡਾ ਕਹਿੰਦੇ ਮਾਨਸਾ ਵਾਲਾ ਆਉਂਦਾ ਮੇਰੇ ਮਿੱਤਰੋ। ਆਹ ਵੇਖੋ ਸਾਹਮਣੇ, ਪਰ ਇੱਥੇ ਆ ਕੇ ਡੇਂਜਰ ਏਰੀਆ ਬਣ ਜਾਂਦਾ। ਆਹ ਮੂੰਹ ਕਹਿੰਦੇ ਤਾਹਾਂ ਨੂੰ ਚੱਕਣ ਲਾਤਾ। ਆਹ ਡੁੱਬੜੀ ਜਿਹੜੀ ਮਗਰ ਪਾਈ ਆ, ਉਹ ਭੱਜਣ ਨਹੀਂ ਦਿੰਦੀ, ਉਹ ਭੱਜਣ ਨਹੀਂ ਦਿੰਦੀ ਮੇਰੇ ਵੀਰੇ।
ਉਹ ਕੰਮ ਔਖਾ ਕਰੀ ਜਾਂਦੀ ਆ।
ਆਹ ਲੱਗਿਆ ਜ਼ੋਰ,
ਪਰ ਟਰੈਕਟਰ ਵੀ ਤੱਕੜਾ, ਉਹ ਟਰੈਕਟਰ 'ਚ ਵੀ ਝੋਟੇ ਦੀ ਵੀ ਜਾਨ ਆ, ਉਹ ਖਿੱਚੀ ਜਾਣਾ। ਟਰੈਕਟਰ ਦਾ ਢਿੱਡ ਵੀ ਕਹਿੰਦੇ ਓਏ ਅਨੂਪ ਮੱਕੋਵਾਲੀ ਦੇ ਢਿੱਡ ਜਿੱਡਾ ਮਿੱਤਰੋ। ਉਹ ਦੇਖੀਏ ਨਜ਼ਾਰਾ ਦੂਜੇ ਪਾਸੇ
ਲਓ
ਤੇਰਾ ਪੁੱਜਾ ਹੋਇਆ। ਸਾਰੇ ਵੀਰਾਂ ਦਾ ਧੰਨਵਾਦ ਹੈ ਜੱਗਿਆ।
ਆਹ ਬੱਲੇ ਬੱਲੇ ਹੋਈ ਪਈ ਹੈ। ਮਾਰ ਕਰੀਆ ਚੰਦਰ ਲੱਗਿਆ ਹੋਇਆ ਕੈਨੇਡਾ ਵਾਲਾ, ਇਹ ਟੋਰਾਂਟੋ ਦੇ ਵਿੱਚ ਰਹਿੰਦਾ, ਇਹ ਮੈਚ ਖੇਡਣ ਆਇਆ ਹੋਇਆ ਇੰਡੀਆ ਦੇ ਵਿੱਚ, ਪੰਜਾਬ ਆਇਆ ਹੋਇਆ ਮੁੰਡਾ ਕਹਿੰਦੇ ਟੋਰਾਂਟੋ ਵਾਲਾ। ਆਹ ਦੇਖੋ ਚੰਦਰ ਖਾਨ ਕਹਿੰਦਾ ਬਈ ਚੰਦਰਾ, ਇਹ ਕਮਾਲ ਕਰਨੀ ਪੈਣੀ ਆ ਮੁੰਡਿਆ, ਕਮਾਲ ਕਰਨੀ ਪੈਣੀ ਆ ਜੇ ਮੈਚ ਬਣਾਉਣੀ ਆ ਤੇ ਕਮਾਲ ਕਰਨੀ ਪੈਣੀ ਆ। ਆਹ ਇਹ ਕਹਿੰਦੇ ਪ੍ਰੀਤ ਸੱਠ ਵੰਜਾ ਮੇਰੇ ਵੀਰੇ।
ਉਹ ਕਹਿੰਦੇ ਸੱਤ
ਮੈਦਾਨ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਅਰਜਨ ਛੇ ਸੌ ਪੰਜ ਦੇ ਨਾਂ ਦੇ ਉੱਤੇ ਐਂਟਰੀ ਹੁੰਦੀ ਹੈ ਇਸ ਟਰੈਕਟਰ ਦੀ ਮੇਰੇ ਵੀਰੋ। ਆਹ ਦੇਖੋ,
ਆਹ ਕਹਿੰਦੇ ਐਂਟਰੀ ਹੁੰਦੀ ਆ ਅਰਜਨ ਛੇ ਸੌ ਪੰਜ ਦੇ ਨਾਂ ਤੇ ਮੇਰੇ ਵੀਰੋ। ਉਹ ਕਹਿੰਦੇ ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ, ਮਾਜਰੀ ਵਾਲਿਆ ਧਿਆਲ ਹੋਈ ਪਈ ਆ ਦੁਨੀਆ ਇਸ ਖੇਡ ਤੇ ਧਿਆਲ ਹੋਈ ਪਈ ਆ। ਕਮਾਲ ਕਮਾਲ ਕਮਾਲ। ਉਹ ਕਹਿੰਦੇ ਜਿਵੇਂ ਉਹ ਕਹਿੰਦੇ ਰਾਮਗੜ੍ਹ ਸਰਦਾਰਾਂ ਵਾਲੇ ਰਾਹ ਦੇ ਉੱਤੇ ਭੱਠੇ ਦੇ ਵਿੱਚੋਂ ਧੂੰਆਂ ਨਿਕਲਦਾ ਹੁੰਦਾ, ਐਦਾਂ ਦੀ ਗੱਲ ਬਣੀ ਹੋਈ ਆ ਜੱਗਿਆ।
ਆਹ ਗੱਲ ਕਹਿੰਦੇ ਏਦਾਂ ਦੀ ਬਣੀ ਹੋਈ ਆ। ਆਹ ਜਿਵੇਂ ਇਹਨੂੰ ਵਾਲੇ ਭੱਠਿਆਂ ਦੇ ਵਿੱਚੋਂ ਧੂੰਆਂ ਨਿਕਲਦਾ ਹੁੰਦਾ, ਆਹ ਗੱਲ ਉਹ ਬਣੀ ਹੋਈ ਆ ਤੇ ਕਮਾਲ ਹੋਈ ਜਾਂਦੀ ਆ। ਆਹ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਤਿਆਰ ਹੋਈ ਜਾਂਦੀ ਆ। ਆਹ ਲੱਗਿਆ ਹੋਇਆ ਜੋਰ, ਹੋ ਗਈ ਕਮਾਲ। ਆਹ ਦੇਖੋ ਸਾਹਮਣੇ, ਇਹ ਕਹਿੰਦੇ ਮੁੰਡਾ ਕਰਦਾ ਹੋਇਆ ਕਮਾਲ, ਲੱਗਿਆ ਝੋਰ।
ਦਾ ਸ਼ਕੀਨ ਮੈਂ ਮਾਜਰੀ ਦਾ ਰਾਜੂ ਮੇਰੇ ਵੀਰੋ। ਆਏ ਹਾਏ ਓਏ, ਇੰਨਾ ਵਧੀਆ ਕੰਮ ਚੱਲਦਾ।
ਨਾਲੇ ਹੁਣ ਉਹੀ ਦਾ ਇੰਜਣ ਧਰ ਲਿਆ।
ਹੈਲੋ, ਜਿਉਂ ਸਮਾਧੀ ਡੇਰਾ ਨਿਰਮਲ ਨਾਥ ਜੀ ਕੁੱਪ ਕਲਾ ਵਾਲੇ ਔਰ ਸੰਤ ਸਵੇਰ ਨਾਥ ਜੀ ਪੁੱਜੇ ਹੋਏ ਆ।
ਲਓ ਜੀ,
ਵੱਡਾ ਧੰਨਵਾਦ ਆ ਸੰਤਾਂ ਦਾ।
ਲਓ ਕਹਿੰਦੇ ਜੀ ਆਹ ਟਰੈਕਟਰ ਕਹਿੰਦੇ ਮੋਹਾਲੀ ਜ਼ਿਲ੍ਹੇ ਦਾ ਅਲੀਪੁਰ ਪਿੰਡ ਹੈ
ਰਾਹਾਂ ਤੇ ਨਹੀਂ ਤੁਰਦਾ, ਜਦ ਤੁਰਦਾ ਤਾਂ ਰਾਹ ਬਣਦੇ।
ਤੇ ਰਾਹ ਵਾਲੇ ਸਰਜੀਤ ਪਾਤਰ ਜੀ ਕਹਿੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਜਦ ਤੁਰਦਾ ਹਾਂ ਤਾਂ ਰਾਹ ਵਾਲੇ। ਇਹ ਰਾਹ ਬਣਾਇਆ ਮੁੰਡੇ ਨੇ। ਦੂਜਾ ਕਿਹੜਾ? ਉਹ ਬੱਲੇ ਬੱਲੇ ਬੱਲੇ, ਉਹ ਖਿੱਚੋ
ਉਹ ਵੇਖੋ ਸਾਹਮਣੇ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਓਏ ਕਮਾਲ ਹੋਈ ਪਈ ਆ, ਦੁਨੀਆ ਇਸ ਖੇਡ ਤੇ ਵਿਆਲ ਹੋਈ ਪਈ ਆ, ਦੁਨੀਆ ਇਸ ਖੇਡ ਤੇ ਵਿਆਲ ਹੋਈ ਪਈ ਆ। ਅਲੀਪੁਰੀਆ, ਅਲੀਪੁਰੀਆ ਬੱਬਰ ਆ ਰਿਹਾ ਮੇਰੇ ਵੀਰੋ, ਅਲੀਪੁਰੀਆ ਬੱਬਰ ਆ ਰਿਹਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਆਪਾਂ ਦੇਖੀਏ, ਕਹਿੰਦੇ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਭਾਈ ਬਾਰੇ ਬਾਰੇ ਵੀਰੇ, ਬਾਰੇ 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 ਬਾਰੇ।
ਓਏ ਉਹ ਕਮਾਲ ਹੋ ਗਈ, ਉਹ ਖਿੱਚੋ ਮੁੰਡਿਆ। ਏ ਅੱਪੋ
ਬਾਬਾ ਜੀ ਦੇ ਵੱਲੋਂ, ਬਾਬਾ ਸਵੇਰ ਨਾਥ ਜੀ ਉਹਨਾਂ ਵੱਲੋਂ।
ਉਹ ਹੋ ਜੂ ਹੱਲ ਉਹਦੇ।
ਭਾਈ ਜੀ ਗਰਾਊਂਡ ਜਿਹੜਾ ਕਲੀਅਰ ਕਰੋ ਜੀ, ਗਰਾਊਂਡ ਕਲੀਅਰ ਕਰੋ ਵੀਰੇ, ਰਸ਼ ਬਹੁਤ ਹੋ ਚੁੱਕਿਆ।
ਠੀਕ ਹੈ। ਲਓ ਸਾਹਮਣੇ ਵੇਖੀਏ ਮੇਰੇ ਵੀਰੋ, ਇਸ ਨਾਟਕ ਸ੍ਰੀ ਚਮਕੌਰ ਸਾਹਿਬ ਵਾਲੇ ਟਰੈਕਟਰਾਂ ਦਾ ਜਿਹੜਾ ਫੈਸਟੀਵਲ ਦਾ ਮੇਰੇ ਵੀਰੋ, ਲੱਕੀ ਵੀਰ ਪਿੰਡ ਸ੍ਰੀ ਚਮਕੌਰ ਸਾਹਿਬ ਆ। ਤਰੀਕਾਂ ਨੇ ਉਹ ਮਾਰਚ ਦੇ ਲਾਸਟ ਦੇ ਵਿੱਚ ਜਾਣਗੀਆਂ। ਹੰਸਾਬਾਦ ਕਹਿੰਦੇ ਬਲਜੀਤ ਮਾਲਵੇ ਦਾ ਪਿੰਡ ਆ, ਸ੍ਰੀ ਚਮਕੌਰ ਸਾਹਿਬ ਦੇ ਲਾਗੇ ਕਰਕੇ, ਬੇਲੇ ਦੇ ਲਾਗੇ ਕਰਕੇ ਮੇਰੇ ਵੀਰੋ, ਮਨਜੀਤਪੁਰ ਦੇ ਲਾਗੇ ਕਰਕੇ ਪ੍ਰਸਿੱਧ ਪਿੰਡ ਆ। ਪਰ ਇੱਧਰਲੇ ਪਾਸੇ ਦੇਖੀਏ, ਅੱਜ ਪਹਿਲਾ ਮੈਚ ਖੇਡ ਰਿਹਾ ਮੇਰੇ ਵੀਰੋ, ਔਰ ਪੱਪੀ ਬਾਗੜੀਆਂ ਵਾਲਿਆ ਆਹ ਦੇਖ ਨਜ਼ਾਰੇ। ਅੱਜ ਕਹਿੰਦੇ ਪੱਪੀ ਨੂੰ ਵੀ ਮੁਬਾਰਕਬਾਦ ਆ, ਮੁੰਡੇ ਨੇ ਟਰੋਫੀਆਂ ਦਾ ਡਰਾਇੰਗ ਰੂਮ ਤਿਆਰ ਕਰ ਦਿੱਤਾ। ਕਹਿੰਦੇ ਬਹੁਤ ਵਧੀਆ ਲੱਗੀ ਵੀਡੀਓ।
ਲਾਡੀ ਲੰਡੇ ਦਾ ਸਨਮਾਨ ਇੱਕ ਲੱਖ ਦੇ ਨਾਲ ਕੀਤਾ ਜਾਵੇਗਾ ਔਰ ਦਾਸ ਦਾ ਸਨਮਾਨ ਗੋਲਡ ਰਿੰਗ ਦੇ ਨਾਲ ਕੀਤਾ ਜਾਵੇਗਾ।
ਉਹ ਸਾਹਮਣੇ ਦੇਖੀਏ ਨਜ਼ਾਰਾ ਮੇਰੇ ਵੀਰੋ। ਲਓ ਕਹਿੰਦੇ ਚੀਮਾ ਸਾਹਿਬ, ਹਰਪ੍ਰੀਤ ਚੀਮਾ, ਦੇਖ ਨਜ਼ਾਰਾ, ਉਹ ਦੇਖ ਨਜ਼ਾਰਾ, ਉਹ ਬੱਲੇ ਬੱਲੇ ਬੱਲੇ, ਉਹ ਸਾਵਾ ਸਾਵਾ ਸਾਵਾ,
ਆਹ ਕਮਾਲ ਹੋਈ ਪਈ ਆ,
ਉਹ ਦੁਨੀਆ ਇਸ ਖੇਡ ਤੇ ਵਿਆਲ ਹੋਈ ਪਈ ਆ।
ਆਹ ਕਮਾਲ ਹੋਈ ਪਈ ਆ।
ਤੇ ਪਰਿਵਾਰ ਤੋਂ ਭੁਵਿੰਦਰ ਪੁੱਜ ਗਿਆ। ਸਾਡੀ ਜ਼ਿੰਦਗੀ ਦਾ ਬਹੁਤ ਹੀ ਅਜੀਜ਼ ਆ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ। ਕਮਾਲ ਹੋਈ ਪਈ ਆ ਮੇਰੇ ਵੀਰੇ। ਕਹਿੰਦੇ ਸੋਨਾਲੀਕਾ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਉਹ ਵਿਸ਼ੇਸ਼ ਤੌਰ ਤੇ ਪੁੱਜਿਆ ਜੱਗਾ ਜੀ।
ਆਓ ਸਾਹਮਣੇ ਵਿਸ਼ੇਸ਼ ਤੌਰ ਤੇ ਕਾਲੀ ਹੁਣੀ ਕਹਿੰਦੇ ਖੁਰਦ ਪਿੰਡ ਵਾਲੇ ਉਹ ਵੀ ਆਏ ਹੋਏ ਆ। ਅੱਜ ਕਹਿੰਦੇ ਟਰੈਕਟਰ ਕਾਲੀ ਲੈ ਕੇ ਆਇਓ, ਲੈ ਕੇ ਨਹੀਂ ਆਉਣੇ ਕਾਲੇ ਕਹਿੰਦੇ ਲੈ ਕੇ ਆਉਣਾ ਸੀ। ਅਗਲੇ ਮੇਲੇ ਲਈ ਕਾਲੀ ਆਪਣਾ ਖਿਡਾਰੀ ਟਰੈਕਟਰ।
ਧੰਨਵਾਦ ਆ ਸਾਡੇ ਵੀਰ ਖੁਰਦ ਵਾਲੇ ਪੁੱਜੇ ਹੋਏ ਆ, ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ।
ਅਰਸੀ ਗਰੇਵਾਲ ਹੁਣੀ ਅੱਜ ਫੁੱਲੇ ਨਹੀਂ ਸਮਾ ਰਹੇ। ਉਧਰ ਕਹਿੰਦੇ ਚੌਵੀ ਤਰੀਕ ਹੋਈ ਆ ਮੇਰੇ ਵੀਰੇ, ਚਾਂਦਪੁਰੀਆ ਸੰਦੀਪ ਨਾਲ ਸਵਾਸ ਜੀ ਹੁਣੀ ਜੁੜੇ ਹੋਏ ਨੇ, ਵੀਰਾਂ ਦਾ ਧੰਨਵਾਦ ਹੈ ਜੱਗਿਆ।
ਆਓ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਇਹ ਟੋਨੀ ਗੋਸਲਾ ਆ, ਕਹਿੰਦੇ ਮੁੰਡੇ ਦਾ ਵੀ ਨਾਂ ਏ, ਐਨ ਕਹਿੰਦੇ ਪਾਇਲਟ ਦਾ ਨਾਂ ਵੱਖਰਾ ਮੇਰੇ ਵੀਰੋ। ਖੇਡ ਮੈਦਾਨਾਂ ਵਿੱਚ ਐਨ ਕਹਿੰਦੇ ਚੋਟੀ ਦਾ।
ਉਹਦਾ ਉਹ ਗੋਸਲਾ ਪਿੰਡ ਆ, ਉਹ ਕਹਿੰਦੇ ਉਹ ਕਹਿੰਦੇ ਬੋਪਾ ਰਾਵਾ ਮਾਣ ਕਰਦਾ, ਇਹਦੇ ਜੱਗੀ ਮਾਣ ਕਰਦਾ, ਇਹਦੇ ਗੁਰਪ੍ਰੀਤ ਗੋਸਲਾ ਮਾਣ ਕਰਦਾ। ਜੱਗਿਆ ਤੇ ਕੋਈ ਮੈਚ ਮੁੰਡਿਆ।
ਆਓ ਸਾਹਮਣੇ ਮੇਰੇ ਵੀਰੋ, ਆ ਗਏ ਜੀ, ਆ ਗਏ ਫੱਗੇ ਆ ਗਏ। ਐਨ ਸਾਹਮਣੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਟੋਨੀ ਗੋਸਲਾ। ਆਹ ਦੇਖੋ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਬੱਲੇ ਬੱਲੇ ਇਹ ਕਮਾਲ।
ਹੌਲੀ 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 ਕਹਿੰਦੀ ਹੌਲੀ, ਇੱਥੋਂ ਹੌਲੀ, ਇਹੀ ਟਰਨਿੰਗ ਪੁਆਇੰਟ ਹੁੰਦਾ ਇੱਥੋਂ ਹੌਲੀ, ਜਿਹੜੇ ਉਹ ਵੀ ਲੈਣੇ ਜ਼ਰੂਰੀ ਨੇ।
ਇਹ ਜ਼ਰੂਰੀ ਹੈ ਜੀ।
ਨੰਗਲ ਵਾਲੇ ਵੀਰਾਂ ਨੇ ਇੱਕ ਹਜ਼ਾਰ ਲਾਤਾ, ਜੇ ਮੈਚ ਤੋੜਦਾ ਨਹੀਂ ਤਾਂ ਇਦਾਂ ਹੀ ਦੇ ਦਾਂਗੇ। ਨੰਗਲ ਵਾਲਿਆਂ ਨੇ ਇੱਕ ਹਜ਼ਾਰ ਲਾਤਾ ਸਾਡੇ ਵੀਰਾਂ ਨੇ। ਗਰੇਵਾਲ ਕੈਨੇਡਾ, ਮਨਜੋਤ ਗਰੇਵਾਲ ਤੇ ਅੰਮ੍ਰਿਤਪਾਲ ਗਰੇਵਾਲ, ਇਹਨਾਂ ਭਰਾਵਾਂ ਵੱਲੋਂ।
ਹਲਵਾਰੇ ਵਾਲਿਆਂ ਦਾ ਟਰੈਕਟਰ ਆ ਬਾਬੇ ਉਹ।
ਹਾਂਜੀ ਰੈਡੀ ਹੋ? ਭੁਪਿੰਦਰ ਸਿੰਘ ਭੁੱਪੀ ਮਾਣ ਕਰਦਾ ਇਸ ਟਰੈਕਟਰ ਤੇ ਮੇਰੇ ਵੀਰੋ। ਚੱਲ ਓਏ ਗੱਭਰੂਆ, ਹਲਵਾਰਾ ਫੀਲਡ ਕਲੱਬ ਦੇ ਬੈਨਰ ਹੇਠ ਆਓ ਜੌਂਡੀਅਰ, ਜੌਂਡੀਅਰ ਇਹਦਾ ਨੰਬਰ ਬਣਿਆ, ਇਹਦਾ ਉੱਨੀ ਤਰੀਕ ਨੂੰ ਨਰਦੇਵ ਜੀ ਨੰਬਰ ਬਣਿਆ, ਜਿਹੜਾ ਪੰਜ ਪੰਜ ਇਸੇ ਕਲੱਬ ਦਾ। ਮੋਰ ਕਰੀਮਾਂ ਵਾਲਾ ਇਸ ਵੇਲੇ ਮੋਰ ਕਰੀਮਾਂ ਵਾਲਾ ਪੁੱਜ ਗਿਆ। ਵੀਰ ਦਾ ਧੰਨਵਾਦ ਆ, ਹੱਥ ਨਾ ਘੁੱਟਿਆ ਕਰ ਗੱਭਰੂਆ, ਇਹ ਤਾਂ ਇੱਕ ਉਂਗਲ ਜਾਂ ਹੱਥ ਮਿਲ ਜੇ ਨਾ, ਇਹੀ ਪਿਆਰ ਜਤਾਉਂਦੇ ਆ। ਜਦੋਂ ਘੁੱਟ ਜਾਂਦੇ ਆ ਨਾ, ਫਿਰ ਤਾਂ ਐ ਲੱਗਦਾ ਵੀ ਤੈਨੂੰ ਤੈਨੂੰ ਕਿਤੇ ਲੱਗਦਾ ਸਿੰਘ ਬਾਗਾ ਜਿਹੜੀ ਕੜੱਤਣ ਸੀ ਕੱਢਦਾ, ਜਿਹੜੀ ਕੜੱਤਣ।
ਆਓ ਮਾਰ ਕਰਦਾ, ਹੁਣ ਗੱਲਾਂ ਹੋਰ ਹੋਣਗੀਆਂ। ਆਓ ਗੱਲਾਂ ਕਹਿੰਦੇ ਹੁਣ ਹੋਰ ਹੋਣਗੀਆਂ।
ਨਰਦੇਵ ਸਿੰਘ ਜੀ ਉਰੇ ਪੱਕੀ ਲਾ ਤੇ ਨਜ਼ਾਰਾ ਵੱਖਰਾ ਹੀ ਦੇਖਣਾ ਚਾਹੀਦਾ ਨੇ। ਗਰਾਊਂਡ ਤੇ ਸਾਨੂੰ ਮਾਣ ਆ, ਇਹ ਤਾਂ ਇੱਦਾਂ ਹੀ ਚੱਲੀ ਜਾਣੀ ਆ।
ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ।
ਦੂਜੇ ਪਾਸੇ
ਆਓ ਵੀਰਾ ਜੀ ਟਰੈਕਟਰ ਬਾਹਰ ਕੱਢੋ ਧੱਕੇ ਦੀ।
ਧੱਕਾ ਲਾ ਕੇ ਲਾ ਲਾ ਇਹਨੂੰ ਨੇੜੇ,
ਕੰਮ ਗਲਤ ਹੋ ਗਿਆ ਬਾਬੇ ਉਹ।
ਹਾਏ ਵੇ ਰੱਬਾ,
ਟਾਈਮ ਦਾ ਇੱਥੇ ਹੀ ਗਿਣਿਆ ਜਾਣਾ
ਖਰਾਬੀ ਆ ਗਈ ਟਰੈਕਟਰ ਤੇ, ਕੋਈ ਖੜ ਗਿਆ, ਬਾਹਲਾ ਸੋਹਣਾ ਚੱਲਿਆ ਸੀ,
ਆਹ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚੜਾ ਤੂੰ ਮੈਨੂੰ ਲਾ
ਲਾ ਦੇ।
ਜਮਾ ਸਿਖਰ ਤੇ ਆ ਕੇ
ਕੇ ਫਰਾਰ ਵੇ।
ਲੈ ਆਓ ਜੀ ਦੂਜਾ ਟਰੈਕਟਰ ਲੈ ਆਓ ਨਰਦੇਵ ਜੀ। ਹੁੰਦੇ ਇਹ ਤੋਂ ਅਗਲਾ ਟਰੈਕਟਰ ਆ ਜੀ, ਇਹ ਤੋਂ ਅਗਲਾ ਜੇ ਮੇਰੇ ਵੀਰੋ
ਇੱਥੇ ਹੀ ਖੜ ਗਿਆ ਯਾਰ, ਧੱਕਾ ਬਾਹਲਾ ਹੋ ਜਾਂਦਾ ਹੈ।
ਹਲਵਾਰਾ ਫੀਟ ਬੱਤੀ ਵੀ
ਹਲਵਾਰੇ ਵਾਲਿਆਂ ਦਾ ਤਿੰਨ ਫੁੱਟ ਮਗਰ ਖੜਿਆ ਲੈਣ ਤੋਂ ਜਮਾ ਹੀ,
ਹਲਵਾਰਾ ਫੀਲਡ ਖੱਟੀ ਦੀ ਤੇ ਦਿੱਲੀ ਮੈਨ ਗਰਾਊਂਡ ਦੇ ਵਿੱਚ ਆ ਗਏ।
ਵਾਹ ਜੀ ਵਾਹ, ਗੱਲਾਂ ਲੱਗਣਗੀਆਂ ਹੁਣ ਟਿਕਾਣੇ।
ਇਹ ਇੱਥੇ ਹੀ ਖੜ ਗਿਆ ਤੁਰਨ ਸਾਰ।
ਇਹ ਕਹਿੰਦੇ ਅਜੇ ਤੇ ਅਜੇ ਤੇ ਟੀਜ਼ਰ ਹੀ ਹੈ, ਪਿਕਚਰ ਤੇ ਬਾਕੀ ਹੈ, ਪਿਕਚਰ ਤੇ ਬਾਕੀ ਹੈ। ਚੋਟੀ ਚੋਟੀ ਦੇ ਬੱਲ ਪਲੇਅਰ ਪੁੱਜੇ ਹੋਏ ਅੱਜ ਕਹਿੰਦੇ ਜੱਗੇ।
ਆਹ ਟਰਾਲੀ ਖਿੱਚ ਤੂੰ ਨਾ ਹੁਣ ਲੈ ਯਾਰ, ਤੇਰਾ ਬਾਬੇ ਜੋਰ ਖੇਡਦਾ ਗਿਆ।
ਇਹ ਨੇ ਬਾਬੇ ਉਹ ਹਰਿਆਣੇ ਵਾਲੇ, ਇਹ ਪਾਉਣਗੇ ਨੰਬਰ।
ਅਸੀਂ ਕਹਿੰਦੇ ਨੇ ਹਲਕੇ ਜਾਂਦੇ ਤੂੰ ਵੀ ਨਾਲ ਹੀ ਲੈ ਲੈ ਮੁੰਡੇ ਨੂੰ ਸੰਨੀ ਨੂੰ, ਸੰਨੀ ਨੂੰ ਵੀ ਨਾਲ ਹੀ ਲੈ ਲੈ।
ਜੇ ਵਧੀਆ ਚੱਲੇ ਤਾਂ।
ਆ ਜਾ ਜਾ ਖਿੱਚਦੇ ਆ।
ਉਹ ਆ ਗਏ ਬਾਬੇ, ਉਹ ਮੈਦਾਨ ਚ ਕਹਿੰਦੇ।
ਸਾਡਾ ਵੀਰ ਬਹੁਤ ਬਹੁਤ ਧੰਨਵਾਦ ਹੈ। ਉਹ ਬੈਠੇ ਜਗ੍ਹਾ ਜੀ, ਆ ਜਾਓ ਅੱਗੇ।
ਤੂੰ ਵੀ ਬਣਾ ਲਾ ਆਪਦਾ।
ਇਹਦਾ ਬਹੁਤ ਬਹੁਤ ਧੰਨਵਾਦ ਆ ਜੀ। ਇਹਦਾ ਮਾਨ ਸਨਮਾਨ ਜ਼ਰੂਰ ਕਰਦੇ ਹੋ, ਅੱਗੇ ਸਾਥੀ ਭੇਜ ਦਿਓ। ਟਰਾਲੀ ਦੇ ਵਿੱਚ ਚਾਹ ਭੇਜਦੀ ਕਰੋ ਜੀ ਸਾਡੇ ਪ੍ਰਬੰਧਕ ਵੀਰਾਂ ਦੇ ਲਈ।
ਇੱਧਰ ਵੀ ਦਿਖਾ ਦਿਓ।